ਦੁਨੀਆ ਦੇ ਸਿਖਰਲੇ ਦਸ ਸ਼ੈਫਾਂ ਦੇ ਵਿੱਚ ਸ਼ੁਮਾਰ ਵਿਸ਼ਵ ਪ੍ਰਸਿੱਧ ਸ਼ੈਫ ਵਿਕਾਸ ਖੰਨਾ ਨੂੰ ਦੁਨੀਆ ਜਾਣਦੀ ਹੈ। ਭਾਰਤੀ ਨਾ ਸਿਰਫ ਉਸ ਦੀ ਖਾਣਾ ਪਕਾਉਣ ਦੀ ਸ਼ੈਲੀ ਦੇ ਸਗੋਂ ਉਸ ਦੀ ਸਾਦਗੀ ਦੇ ਵੀ ਪ੍ਰਸ਼ੰਸਕ ਨੇ। ਹਾਲਾਂਕਿ ਇਹਨਾਂ ਦਿਨਾਂ ਦੇ ਵਿੱਚ ਵਿਕਾਸ ਆਪਣੇ ਪੁਰਾਣੇ ਇੰਟਰਵਿਊ ਦੇ ਕਾਰਨ ਸੁਰਖੀਆਂ ਦੇ ਵਿੱਚ ਹੈ, ਜੋ ਉਸਨੇ ਸਾਲ ਦੋ ਹਜ਼ਾਰ ਵੀਹ ਦੇ ਵਿੱਚ ਬੀਬੀਸੀ ਨਿਊਜ਼ ਨੂੰ ਦਿੱਤਾ ਸੀ। ਇਸ ਗੱਲਬਾਤ ਦੌਰਾਨ ਜਦੋਂ ਐਂਕਰ ਨੇ ਵਿਕਾਸ ਖੰਨਾ ਨੂੰ ਪੁੱਛਿਆ ਕਿ ਤੁਸੀਂ ਭਾਰਤ ਦੇ ਵਿੱਚ ਇੱਕ ਅਮੀਰ ਪਰਿਵਾਰ ਤੋਂ ਨਹੀਂ ਸੀ, ਇਸ ਲਈ ਤੁਹਾਡੀ ਭੁੱਖ ਦੀ ਭਾਵਨਾ ਕੀ ਉੱਥੋਂ ਆਈ? ਇਹ ਸਵਾਲ ਇਸ ਲਈ ਪੁੱਛਿਆ ਗਿਆ ਸੀ ਕਿ ਕੋਵਿਡ ਦੇ ਵਿੱਚ ਵਿਕਾਸ ਖੰਨਾ ਨੇ ਭਾਰਤ ਦੇ ਵਿੱਚ ਵੀ ਲੋਕਾਂ ਦੀ ਕਾਫੀ ਮਦਦ ਕੀਤੀ ਸੀ। ਉਹਨਾਂ ਨੇ ਬਕਾਇਦਾ ਫੂਡ ਦੇ ਪੈਕ ਇੱਥੇ ਭੇਜੇ ਸੀ ਔਰ ਲੋਕਾਂ ਦੀ ਕਾਫੀ ਮਦਦ ਕੀਤੀ। ਤਾਂ ਜਦੋਂ ਐਂਕਰ ਨੇ ਉਹਨਾਂ ਨੂੰ ਪੁੱਛਿਆ ਕਿ ਜੋ ਭੁੱਖ ਦੀ ਭਾਵਨਾ ਹੈ ਕੀ ਤੁਹਾਨੂੰ ਇਹ ਭਾਰਤ ਦੇ ਵਿੱਚੋਂ ਆਈ, ਕਿਉਂਕਿ ਤੁਸੀਂ ਇੱਕ ਅਮੀਰ ਪਰਿਵਾਰ ਤੋਂ ਨਹੀਂ ਸੀ, ਤਾਂ ਵਿਕਾਸ ਨੇ ਅਜਿਹਾ ਸ਼ਾਨਦਾਰ ਜਵਾਬ ਦਿੱਤਾ ਕਿ ਹੁਣ ਇਸ ਸੰਬੰਧੀ ਕਲਿੱਪ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਵੀਡੀਓ ਖੁਦ ਸ਼ੈਫ ਵਿਕਾਸ ਦੇ ਅਧਿਕਾਰਤ ਹੈਂਡਲ ਤੋਂ ਪੋਸਟ ਕੀਤੀ ਗਈ ਹੈ, ਜਿਸ ਨੂੰ ਖਬਰ ਲਿਖੇ ਜਾਣ ਤੱਕ ਹਜ਼ਾਰਾਂ ਵਿਊਜ਼, ਲਾਈਕਸ ਮਿਲ ਚੁੱਕੇ ਸੀ। ਤਾਂ ਸ਼ੈਫ ਵਿਕਾਸ ਖੰਨਾ, ਜਿਨ੍ਹਾਂ ਨੇ ਕੋਵਿਡ ਲੋਕਡਾਊਨ ਦੇ ਦੌਰਾਨ ਭਾਰਤ ਦੇ ਵਿੱਚ ਖਾਣੇ ਦੇ ਲੱਖਾਂ ਪੈਕਟ ਵੰਡੇ ਸੀ, ਤਾਂ ਉਹਨਾਂ ਦਾ ਜਵਾਬ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਉਹਨਾਂ ਨੇ ਐਂਕਰ ਨੂੰ ਆਖਿਆ, ਮੇਰਾ ਜਨਮ ਅਤੇ ਪਾਲਣ ਪੋਸ਼ਣ ਅੰਮ੍ਰਿਤਸਰ ਦੇ ਵਿੱਚ ਹੋਇਆ ਹੈ ਅਤੇ ਸਾਡੇ ਕੋਲ ਇੱਕ ਵਿਸ਼ਾਲ ਕਮਿਊਨਿਟੀ ਰਸੋਈ ਭਾਵ ਲੰਗਰ ਹੈ, ਜਿੱਥੇ ਹਰ ਕੋਈ ਮੁਫਤ ਦੇ ਵਿੱਚ ਭੋਜਨ ਖਾਂਦਾ ਹੈ। ਅੰਮ੍ਰਿਤਸਰ ਦੇ ਹਰਮੰਦਰ ਸਾਹਿਬ ਬਾਰੇ ਗੱਲ ਕਰਦਿਆਂ ਉਹਨਾਂ ਆਖਿਆ ਕਿ ਸਾਰਾ ਸ਼ਹਿਰ ਉੱਥੇ ਖਾਣਾ ਖਾ ਸਕਦਾ ਹੈ। ਰੋਜ਼ਾਨਾ ਦੇਸ਼ ਦੁਨੀਆ ਤੋਂ ਆਏ ਲੱਖਾਂ ਸ਼ਰਧਾਲੂ ਦਰਬਾਰ ਸਾਹਿਬ ਦੇ ਵਿੱਚ ਲੰਗਰ ਮੁਫਤ ਦੇ ਵਿੱਚ ਛਕਦੇ ਨੇ। ਮੈਨੂੰ ਭੁੱਖ ਦੀ ਸਮਝ ਨਿਊਯਾਰਕ ਦੇ ਵਿੱਚੋਂ ਆਈ ਹੈ। ਜਦੋਂ ਮੈਂ ਇੱਥੇ ਬਹੁਤ ਹੇਠਲੇ ਪੱਧਰ ਦੇ ਉੱਤੇ ਸੰਘਰਸ਼ ਕਰ ਰਿਹਾ ਸੀ, ਉਸ ਵੇਲੇ ਮੈਨੂੰ ਭੁੱਖ ਦਾ ਅਹਿਸਾਸ ਹੋਇਆ ਕਿ ਭੁੱਖ ਕਿਸ ਨੂੰ ਕਹਿੰਦੇ ਨੇ। ਉਹਨਾਂ ਨੇ ਆਖਿਆ ਕਿ ਪੰਜਾਬ ਦੇ ਵਿੱਚ ਰਹਿੰਦਿਆਂ ਮੈਨੂੰ ਭੁੱਖ ਦਾ ਅਹਿਸਾਸ ਕਦੇ ਵੀ ਨਹੀਂ ਹੋਇਆ, ਕਿਉਂਕਿ ਸਾਡੇ ਉੱਥੇ ਆਮ ਲੰਗਰ ਚੱਲਦੇ ਨੇ। ਤਾਂ ਉਹਨਾਂ ਕਿਹਾ ਕਿ ਸਾਡੇ ਉੱਥੇ ਆਮ ਲੰਗਰ ਚੱਲਦੇ ਨੇ, ਪਰ ਮੇਰੀ ਭੁੱਖ ਦਾ ਅਹਿਸਾਸ ਮੈਨੂੰ ਨਿਊਯਾਰਕ ਅਮਰੀਕਾ ਦੇ ਵਿੱਚ ਹੋਇਆ, ਕਿਉਂਕਿ ਇੱਕ ਭਾਰਤੀ ਮੂਲ ਦੇ ਬੱਚੇ ਦੇ ਲਈ ਉੱਚੇ ਵੱਡੇ ਸੁਪਨੇ ਲੈ ਕੇ ਅਮਰੀਕਾ ਦੇ ਵਿੱਚ ਆਉਣਾ ਆਸਾਨ ਨਹੀਂ ਸੀ। ਉੱਨੀ ਨੌ ਗਿਆਰਾਂ ਤੋਂ ਬਾਅਦ ਨੌ ਗਿਆਰਾਂ ਤੋਂ ਬਾਅਦ ਸਾਡੇ ਲਈ ਨੌਕਰੀਆਂ ਪ੍ਰਾਪਤ ਕਰਨਾ ਮੁਸ਼ਕਲ ਹੋ ਗਿਆ। ਉਹਨਾਂ ਨੇ ਨੌ ਗਿਆਰਾਂ ਅਟੈਕ ਦੀ ਘਟਨਾ ਦਾ ਜ਼ਿਕਰ ਕੀਤਾ ਤਾਂ ਉਹਨਾਂ ਨੇ ਆਖਿਆ ਕਿ ਇਸ ਤੋਂ ਬਾਅਦ ਸਾਡੇ ਲਈ ਤਾਂ ਨੌਕਰੀਆਂ ਵੀ ਪ੍ਰਾਪਤ ਕਰਨਾ ਕਾਫੀ ਮੁਸ਼ਕਲ ਹੋ ਗਿਆ ਸੀ। ਤਾਂ ਉਹ ਸੰਘਰਸ਼ ਤੇ ਜਦੋਂ ਦਿਨ ਸੀ ਤਾਂ ਉਹਨਾਂ ਦਿਨਾਂ ਦੌਰਾਨ ਮੈਨੂੰ ਪਤਾ ਲੱਗਿਆ ਕਿ ਭੁੱਖ ਕਿਸ ਨੂੰ ਕਹਿੰਦੇ ਨੇ। ਸਹੀ ਅਰਥਾਂ ਦੇ ਵਿੱਚ ਭੁੱਖ ਦਾ ਸਹੀ ਅਰਥ ਮੈਨੂੰ, ਸਹੀ ਸ਼ਬਦਾਂ ਦੇ ਵਿੱਚ ਭੁੱਖ ਦਾ ਸਹੀ ਅਰਥ ਮੈਨੂੰ ਉਹਨਾਂ ਦਿਨਾਂ ਦੇ ਵਿੱਚ ਪਤਾ ਲੱਗਿਆ। ਤਾਂ ਉਹਨਾਂ ਨੇ ਆਖਿਆ ਕਿ ਪੰਜਾਬ ਦੇ ਵਿੱਚ ਸਾਨੂੰ ਕਦੇ ਵੀ ਭੁੱਖ ਦਾ ਅਹਿਸਾਸ ਨਹੀਂ ਹੋਇਆ, ਸਾਡੇ ਉੱਥੇ ਆਮ ਲੰਗਰ ਚੱਲਦੇ ਨੇ। ਤਾਂ ਦੱਸ ਦਈਏ ਕਿ ਵਿਕਾਸ ਨਾ ਸਿਰਫ ਇੱਕ ਸਟਾਰ ਸ਼ੈਫ ਹੈ, ਬਲਕਿ ਉਹ ਇੱਕ ਫਿਲਮ ਨਿਰਮਾਤਾ ਅਤੇ ਲੇਖਕ ਵੀ ਹੈ, ਜਿਨ੍ਹਾਂ ਨੇ ਹਾਲ ਹੀ ਵਿੱਚ ਨਿਊਯਾਰਕ ਦੇ ਈਸਟ ਵਿਲੇਜ ਦੇ ਵਿੱਚ ਬੰਗਲਾ ਨਾਮ ਦਾ ਇੱਕ ਨਵਾਂ ਭਾਰਤੀ ਰੈਸਟੋਰੈਂਟ ਖੋਲ੍ਹਿਆ। ਤਾਂ INSTAGRAM ਦੇ ਉੱਤੇ ਇਸ ਕਲਿੱਪ ਨੂੰ ਪੋਸਟ ਕਰਦੇ ਹੋਏ ਵਿਕਾਸ ਖੰਨਾ ਨੇ ਲਿਖਿਆ ਕਿ ਇਹ ਮੁੱਦਾ ਪੂਰੀ ਦੁਨੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਗਿਆ ਹੈ, ਇਸ ਲਈ ਮੈਨੂੰ ਇਸ ਬਾਰੇ ਗੱਲ ਕਰਨੀ ਚਾਹੀਦੀ ਹੈ। ਹਰ ਦੇਸ਼ ਦੀਆਂ ਆਪਣੀਆਂ ਖੂਬੀਆਂ ਅਤੇ ਕਮੀਆਂ ਹੁੰਦੀਆਂ ਨੇ। ਤਾਂ ਦੱਸ ਦਈਏ ਕਿ ਵਿਕਾਸ ਦਾ ਜੋ ਜਵਾਬ ਹੈ ਤਾਂ ਉਸ ਤੋਂ ਇਹ ਵੀ ਸਾਬਤ ਹੋ ਗਿਆ ਕਿ ਗੁਰੂ ਕੇ ਲੰਗਰ ਦੇ ਵਿੱਚ ਬਹੁਤ ਤਾਕਤ ਹੈ। ਕਿਸੇ ਧਰਮ, ਜਾਤ, ਵਿਅਕਤੀ ਵਿਸ਼ੇਸ਼ ਦੇ ਲਈ ਨਹੀਂ, ਸਗੋਂ ਲੰਗਰ ਸਭ ਨੂੰ ਇੱਕ ਕਰਦਾ ਹੈ। ਤਾਂ ਸਿੱਖ ਧਰਮ ਦੀ ਉਦਾਰਤਾ ਦੀ ਭਾਵਨਾ ਦੁਨੀਆ ਭਰ ਦੇ ਵਿੱਚ ਵਸਦੇ ਸਿੱਖਾਂ ਦੇ ਵਿੱਚ ਦੇਖੀ ਜਾ ਸਕਦੀ ਹੈ। ਕੋਵਿਡ ਲੋਕਡਾਊਨ ਹੋਵੇ, ਇੰਗਲੈਂਡ ਦੇ ਇੱਕ ਗੁਰੂ ਘਰ ਦੇ ਵਿੱਚ ਸਿੱਖ ਵਲੰਟੀਅਰਾਂ ਨੇ ਇੱਕ ਦਿਨ ਦੇ ਵਿੱਚ ਐਨ ਐਚ ਐਸ ਦੇ ਹਜ਼ਾਰਾਂ ਸਟਾਫ ਮੈਂਬਰਾਂ ਨੂੰ ਭੋਜਨ ਛਕਾਇਆ। ਅਮਰੀਕਾ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸਿੱਖਾਂ ਨੇ ਲੰਗਰ ਲਾ ਦਿੱਤੇ। ਸੰਕਟ ਜਿਹੜੇ ਵੀ ਦੇਸ਼ ਦੇ ਵਿੱਚ ਆਇਆ, ਭਾਵੇਂ ਐਮਰਜੈਂਸੀ ਹਾਲਾਤ ਹੋਣ, ਤਾਂ ਸਿੱਖ ਭਾਈਚਾਰੇ ਦੇ ਲੋਕਾਂ ਨੇ ਉਹਨਾਂ ਦੇਸ਼ਾਂ ਦੇ ਵਿੱਚ ਵੀ ਲੰਗਰ ਲਾਏ ਨੇ। ਕੋਵਿਡ ਦੀ ਜਦੋਂ ਸਮੱਸਿਆ ਭਾਰਤ ਦੇ ਵਿੱਚ ਵੀ ਆਈ ਤਾਂ ਭਾਰਤ ਦੇ ਵਿੱਚ ਵੀ ਲੰਗਰ ਜੋ ਨੇ ਉਹ ਆਮ ਦੇਖੇ ਗਏ। ਹਾਲਾਂਕਿ ਪੰਜਾਬ ਦੇ ਵਿੱਚ ਤਾਂ ਲੰਗਰ ਆਮ ਹੀ ਚੱਲਦੇ ਨੇ, ਪਰ ਇੱਕ ਸ਼ੈਫ ਦੇ ਵੱਲੋਂ ਜੋ ਜਵਾਬ ਦਿੱਤਾ ਗਿਆ ਉਹ ਇਸ ਕਰਕੇ ਦਿਲਚਸਪ ਹੈ ਕਿਉਂਕਿ ਅਮਰੀਕਾ ਦੀ ਧਰਤੀ ਦੇ ਉੱਤੇ ਹਜ਼ਾਰਾਂ ਹੀ ਭਾਰਤੀ ਹਰ ਰੋਜ਼ ਰੋਜ਼ੀ ਰੋਟੀ ਦੀ ਭਾਲ ਦੇ ਵਿੱਚ ਅਮਰੀਕਾ ਜਾਂਦੇ ਨੇ, ਉੱਥੇ ਕਾਫੀ ਸੰਘਰਸ਼ ਕਰਦੇ ਨੇ, ਲੇਕਿਨ ਉੱਥੇ ਜਾ ਕੇ ਉਹਨਾਂ ਨੂੰ ਭੁੱਖ ਦਾ ਅਹਿਸਾਸ ਹੁੰਦਾ ਜਦੋਂ ਉੱਥੇ ਡਾਲਰਾਂ ਦੇ ਵਿੱਚ ਉਹਨਾਂ ਨੂੰ ਖਾਣਾ ਖਰੀਦਣਾ ਪੈਂਦਾ ਹੈ। ਕਈ ਵਾਰ ਪੈਸੇ ਨਹੀਂ ਹੁੰਦੇ ਤਾਂ ਭੁੱਖੇ ਵੀ ਉਹਨਾਂ ਨੂੰ ਸੌਣਾ ਪੈਂਦਾ। ਹਾਲਾਂਕਿ ਉੱਥੇ ਵੀ ਗੁਰੂ ਘਰ ਨੇ, ਪਰ ਜੇ ਨੇੜੇ ਗੁਰੂ ਘਰ ਹੋਵੇ ਤਾਂ ਉੱਥੇ ਉਹ ਲੰਗਰ ਛਕ ਲੈਂਦੇ ਨੇ, ਪਰ ਜੇ ਦੂਰੀ ਹੋਵੇ ਤਾਂ ਫਿਰ ਉੱਥੇ ਕਈ ਕਈ ਰਾਤਾਂ ਉਹਨਾਂ ਨੇ ਵੀ ਭੁੱਖੇ ਰਹਿ ਕੇ ਗੁਜ਼ਾਰੀਆਂ ਨੇ। ਪਰ ਪੰਜਾਬ ਇੱਕ ਆਪਣਾ ਦੇਸ਼ ਅਜਿਹਾ ਹੈਗਾ ਜਿੱਥੇ ਸਾਨੂੰ ਕਦੇ ਭੁੱਖ ਦਾ ਅਹਿਸਾਸ ਨਹੀਂ ਹੋ ਸਕਦਾ, ਕਿਉਂਕਿ ਇੱਥੇ ਗੁਰੂ ਘਰਾਂ ਦੇ ਵਿੱਚ ਲੰਗਰ ਆਮ ਚੱਲਦੇ ਨੇ।